ਮੋਦੀ ਸਰਕਾਰ ਮੁਰਦਾਬਾਦ!
ਅਮਿਤ ਸ਼ਾਹ ਦੀ ਲੁਧਿਆਣਾ ਫੇਰੀ ਖਿਲਾਫ ਵਿਸ਼ਾਲ ਧਰਨਾ। ਅੱਜ ਲੁਧਿਆਣਾ ਵਿਖੇ ਪਹੁੰਚੇ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਲੁਧਿਆਣਾ ਆਮਦ ਤੇ ਕਿਸਾਨਾਂ ਨੇ ਆਪਣੇ ਰੋਹ ਦਾ ਜ਼ਬਰਦਸਤ ਪ੍ਰਗਟਾਵਾ ਕੀਤਾ। ਵੱਡੀ ਗਿਣਤੀ ਵਿੱਚ ਲੁਧਿਆਣਾ ਜਾ ਰਹੇ ਕਿਸਾਨਾਂ ਨੂੰ ਭਾਰੀ ਪੁਲਿਸ ਫੋਰਸ ਨੇ ਚੌਂਕੀਮੰਡ ਟੋਲ ਪਲਾਜ਼ੇ ਤੇ ਬੈਰੀਕੇਡ ਲਗਾ ਕੇ ਅੱਗੇ ਵਧਣ ਤੋਂ ਰੋਕ ਦਿੱਤਾ। ਇੱਥੇ ਚੌਂਕੀਮੰਡ ਟੋਲ ਪਲਾਜ਼ੇ ਤੇ ਵੱਖ-ਵੱਖ ਜਥੇਬੰਦੀਆਂ ਦੇ ਵਰਕਰਾਂ ਨੇ ਅਮਿਤ ਸ਼ਾਹ ਵਾਪਸ ਜਾਓ ਦੇ ਜ਼ੋਰਦਾਰ ਨਾਅਰੇ ਗੁੰਜਾਏ। ਆਓ ਵੇਖਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ।
ਕੀਤਾ ਹੈ। ਪਹਿਲਵਾਨ ਕੁੜੀਆਂ ਸੀ, ਪਹਿਲਵਾਨ ਕੁੜੀਆਂ ਨੂੰ ਖੱਜਲ ਖੁਆਰ ਕਰਨ ਵਾਲੇ ਐਮਪੀ ਦਾ ਲੜਕਾ ਅੱਜ ਫੇਰ ਐਮਪੀ ਦੀ ਚੋਣ ਲੜ ਰਿਹਾ। ਸਾਡੇ ਸਵਾਲ ਹੈ ਲੋਕਾਂ ਨੂੰ, ਅਸੀਂ ਆ ਤੁਹਾਡੇ ਮਾਧਿਅਮ ਰਾਹੀਂ ਵੀ, ਹੋਰ ਪ੍ਰੈਸ ਰਾਹੀਂ ਵੀ ਅਸੀਂ ਲੋਕਾਂ ਨੂੰ ਦੱਸਣ ਜਾਣਾ, ਅਮਿਤ ਸ਼ਾਹ ਨਾਲ ਅਸੀਂ ਬਹਿ ਕੇ ਚਾਹ ਨਹੀਂ ਪੀਣੀ। ਅਸੀਂ ਲੋਕਾਂ 'ਚ ਸਵਾਲ ਲੈਣਾ, ਅਸੀਂ ਲੋਕਾਂ ਦੇ ਨੇੜੇ ਹੋਣੇ ਚਾਹੀਦੇ, ਨਾ ਕਿ ਅਮਿਤ ਸ਼ਾਹ ਦੇ। ਨਾ ਅਸੀਂ ਉਹੋ ਜਿਹੀ ਨੇੜਤਾ ਚਾਹੁੰਦੇ ਹਾਂ ਅਮਿਤ ਸ਼ਾਹ ਹੋਣਾਂ ਨਾਲ ਹੋਵੇ ਸਾਡੀ ਜਾਂ ਮੋਦੀ ਹੋਣਾਂ ਨਾਲ ਹੋਵੇ। ਸਾਡੀ ਨੇੜਤਾ ਸਾਡੇ ਲੋਕਾਂ ਨਾਲ ਹੋਵੇ, ਉਹ ਸਾਡੀ ਹੋ ਰਹੀ ਆ। ਜਿੰਨੇ ਵੀ ਕਾਫਲਿਆਂ ਮਗਰ ਆ ਰਹੇ ਆ, ਤੁਸੀਂ ਥੋੜ੍ਹੇ ਚਿਰ 'ਚ ਦੇਖੋਗੇ ਵੀ ਕਿੱਡਾ ਵੱਡਾ ਕਾਫਲਾ ਇਹ ਬਣ ਜਾਣਾ। ਤੇ ਇਹ ਸਾਡੀ ਵਾਰ-ਵਾਰ ਵੀ ਅਸੀਂ ਪੁਰਅਮਨ ਰੱਖਣਾ। ਮੈਂ ਸਾਡੇ ਸਾਰੇ ਮਤਲਬ ਨੌਜਵਾਨਾਂ ਨੂੰ ਵੀ ਅਪੀਲ ਕਰੂੰਗਾ, ਅਸੀਂ ਇਹ ਦਾਗ ਨਹੀਂ ਲਵਾਉਣਾ ਮੱਥੇ ਤੇ ਜਿਹੜਾ ਜਿਵੇਂ ਕਿਵੇਂ ਭਗਵੰਤ ਮਾਨ ਉਹ ਦੂਜਾ ਕੀ ਆ ਹੰਸਰਾਜ ਹੰਸ ਰੋ ਕੇ ਦਿਖਾ ਰਿਹਾ, ਆਪਣੇ ਆਪ ਨੂੰ ਮਜਲੂਮ ਦਿਖਾ ਰਿਹਾ, ਵੀ ਇਹੋ ਜਿਹੀਆਂ ਨੌਬਤਾਂ ਦਾ ਫਿਰ ਆਪਾਂ ਜਵਾਬ ਦਈਏ। ਅਸੀਂ ਸ਼ਾਂਤੀਪੂਰਵਕ ਜਿਹੜਾ ਪ੍ਰੋਟੈਸਟ ਉਹ ਕਰਨਾ, ਕਰਦੇ ਰਹਿਣਾ, ਉਹ ਜਿੰਨਾ ਤੱਕ ਸਾਡਾ ਸਮਾਂ ਮਿਥਿਆ ਉਦੋਂ ਤੱਕ ਅਸੀਂ ਕਰਦੇ। ਬਾਕੀ ਜਥੇਬੰਦੀਆਂ ਦੇ ਵੀ ਆਗੂ ਆ ਰਹੇ, ਕੁਛ ਆ ਗਏ, ਜੋ ਅਸੀਂ ਬਣਾਇਆ ਆਉਣ ਦੇ ਸਮੇਂ ਤੇ ਅਸੀਂ ਤੈਅ ਕਰਦੇ ਹਾਂ।
ਜੀ, ਇੱਕ ਬਿਆਨ ਨਾ ਸਾਰਿਆਂ ਦਾ ਇੱਕੋ ਜਿਹਾ ਹੀ ਆ ਰਿਹਾ ਜੀ ਕਿ 2 ਤਰੀਕ ਤੋਂ ਬਾਅਦ ਦੇਖਾਂਗੇ। ਆਖਰ 2 ਤਰੀਕ ਤੋਂ ਬਾਅਦ ਇਹੋ ਜਿਹਾ ਕੀ ਹੋ ਜਾਣਾ ਜਿਹੜਾ ਉਹ ਕਹਿ ਰਹੇ ਨੇ ਕਿ 2 ਤਰੀਕ ਤੋਂ ਬਾਅਦ ਦੇਖਾਂਗੇ? ਚਾਹੇ ਤੁਸੀਂ ਹੰਸਰਾਜ ਹੋਣਾਂ ਦਾ ਸੁਣ ਲਓ, ਰਵਨੀਤ ਬਿੱਟੂ ਆ, ਗੇਜਾ ਰਾਮ ਆ, ਹੋਰ ਵੀ ਆ ਜਿਹੜੇ ਵਿੱਚੋਂ ਗੱਲਾਂ 2 ਤਰੀਕ ਤੋਂ ਬਾਅਦ ਦੀਆਂ ਆਉਂਦੀਆਂ ਨੇ। ਕੀ ਆ ਆਖਰ ਲੱਗਦਾ 2 ਤਰੀਕ ਤੋਂ ਬਾਅਦ?
ਦੇਖੋ, ਉਹਨਾਂ 'ਚ ਅਸਲ ਜਿਹੜੀ ਬੀਜੇਪੀ ਆ, ਉਹਨੇ ਸਹੀ ਤਰੀਕੇ ਨਾਲ ਉਹਨੇ ਮੂੰਹ 'ਚ ਬੋਲਦੀ ਆ। ਬੀਜੇਪੀ ਦਾ ਇਰਾਦਾ ਇਹੀ ਹੈ ਵੀ ਮਜ਼ਦੂਰਾਂ ਕਿਸਾਨਾਂ ਨੂੰ ਪਾੜਿਆ ਜਾਵੇ, ਧਰਮਾਂ ਦੇ ਨਾਂ ਤੇ ਲੋਕਾਂ ਨੂੰ ਪਾੜਿਆ ਜਾਵੇ। ਸਾਡੀ ਮਤਲਬ ਹੈਗੀ ਸੱਚਾਈ ਵੀ ਹੈ, ਮਜ਼ਦੂਰ ਵੀ ਸਾਡੇ ਆ, ਕਿਸਾਨ ਵੀ ਸਾਡੇ ਆ, ਹੋਰ ਕਿਰਤੀ ਲੋਕ ਵੀ ਜਿਹੜੇ ਕਿਰਤ ਕਰਨ ਵਾਲੇ ਹੱਥੀਂ, ਚਾਹੇ ਕਾਸੇ ਤੇ, ਚਾਹੇ ਖੰਭਿਆਂ ਤੇ ਚੜ੍ਹਨ ਵਾਲੇ ਆ, ਚਾਹੇ ਉਹ ਟਰੱਕ ਚਲਾਉਣ ਵਾਲੇ ਆ, ਬੱਸਾਂ ਚਲਾਉਣ ਵਾਲੇ, ਉਹ ਸਾਡੇ ਕਿਰਤੀ ਲੋਕ ਆ। ਸਾਡੀ ਇੱਕ ਜਮਾਤ ਹੈ, ਅਸੀਂ ਉਸ ਜਮਾਤ ਦੀ ਨੁਮਾਇੰਦਗੀ ਕਰਦੇ ਆ। ਉਹ ਮਤਲਬ ਭਾਜਪਾ ਦਾ ਨਾਅਰਾ ਲਾਗੂ ਕਰਨਾ ਚਾਹੁੰਦੇ ਆ, ਜਿਹੜਾ ਮਤਲਬ ਭਗਵੰਤ ਦੂਜਾ ਹੰਸਰਾਜ ਹੰਸ ਤੇ ਕਹਿ ਸਕਦਾ ਵੀ ਮੈਨੂੰ ਮਤਲਬ ਘੇਰ ਲਿਆ, ਰਵਨੀਤ ਬਿੱਟੂ ਤਾਂ ਘੇਰਿਆ ਨਹੀਂ ਸੀ ਕਿਸੇ ਨੇ। ਉਹ ਮਤਲਬ ਡਿਬਰੂਗੜ੍ਹ ਜੇਲ੍ਹ ਦੀਆਂ ਮਤਲਬ ਕਿਉਂ ਧਮਕੀਆਂ ਦੇ ਰਿਹਾ? ਉਹ ਕਿਸਾਨਾਂ ਨੂੰ ਮਤਲਬ ਮਜ਼ਦੂਰਾਂ ਦੇ ਖਿਲਾਫ ਕਿਉਂ ਭੜਕਾ ਰਿਹਾ? ਕਿਉਂਕਿ ਉਹਨਾਂ ਦਾ ਨਿਸ਼ਾਨਾ ਭਾਜਪਾ ਵਾਲਾ ਸਾਫ਼ ਹੁੰਦਾ ਇਹ। ਉਹ ਇਰਾਦੇ ਕਰਕੇ ਹੀ ਸੰਯੁਕਤ ਕਿਸਾਨ ਮੋਰਚੇ ਨੇ ਇਹ ਨਾਅਰਾ ਲਿਆਂਦਾ ਵੀ ਇਹ ਜਿਹੜੀ ਫਿਰਕੂ ਪਾਰਟੀ ਆ, ਫਾਸ਼ੀ ਹਕੂਮਤ ਆ ਜਿਹੜੀ, ਬੀਜੇਪੀ ਹਰਾਓ, ਕਾਰਪੋਰੇਟ ਭਜਾਓ ਤੇ ਦੇਸ਼ ਬਚਾਓ, ਅੱਜ ਇਸ ਨਾਅਰੇ ਨੂੰ ਲੈ ਕੇ ਅਸੀਂ ਲੋਕਾਂ ਦੇ ਵਿੱਚ ਆਏ ਆ ਤੇ ਲੋਕ ਇਸ ਤੇ ਪੂਰੇ ਉਤਰਨਗੇ। ਇਹ ਮਤਲਬ ਜਿਹੜੀ ਤੁਸੀਂ ਕਿਹਾ ਵੀ ਉਹ ਐਂ ਕਹਿੰਦੇ ਆ, ਉਹ ਮੈਨੂੰ ਇਹ ਲੱਗਦਾ ਹੈ ਜਿੰਨੀ ਸਰਗਰਮੀਆਂ ਅਸੀਂ ਦੇਖ ਰਹੇ ਆ, ਅਸਲ 'ਚ ਇਹਦੀ ਬੇੜੀ ਡੁੱਬ ਰਹੀ ਆ ਜਿਹੜੀ ਭਾਜਪਾ ਦੀ ਪਹਿਲੀ ਹੈ।
ਕੀ ਲੱਗਦਾ ਫਿਰ ਕੱਲਾ ਹੰਸਰਾਜ ਟਾਰਗੇਟ ਹੋ ਰਿਹਾ ਕਿਸਾਨਾਂ ਵੱਲੋਂ? ਜਿਵੇਂ ਉਹ ਵੀ ਕਿਹਾ ਵੀ ਮੈਂ ਦਲਿਤ ਹਾਂ, ਇਸ ਕਰਕੇ ਮੈਨੂੰ ਟਾਰਗੇਟ ਕੀਤਾ ਜਾ ਰਿਹਾ, ਹੋਰ ਕਿਸੇ ਨੂੰ ਨਹੀਂ ਟਾਰਗੇਟ ਕੀਤਾ ਜਾ ਰਿਹਾ।
ਨਹੀਂ, ਉਹਦੇ ਵੱਲੋਂ ਮਤਲਬ ਜਿਹੜੀ ਅੱਗ ਸਿੱਟੀ ਜਾ ਰਹੀ ਹੈ, ਜਿਹੜੀ ਉਹਨੇ ਦੇਖਿਆ ਇਹ ਵੀ ਕਿਹਾ ਮਤਲਬ ਜਿਹੜੇ ਕਿਹੜਾ ਸਾਡਾ ਉਹ ਸੂਰਮਾ, ਉਹਦਾ ਨਾਂ ਲੈ ਕੇ ਕਿਹਾ, ਜਿਹੜਾ ਭਾਈ ਜੇਤੇ ਦਾ ਨਾਂ ਲੈ ਕੇ ਕਿਹਾ ਵੀ ਮਤਲਬ ਇਹ ਸਾਡੇ ਫਿਰ ਦੇਖਣਗੇ, ਉਹ ਉਹਨਾਂ ਨੂੰ ਨਹੀਂ ਦੇਖਣਗੇ, ਉਹ ਸਾਡੇ ਨਾਲ ਖੜੇ ਆ, ਸਾਡੇ ਵਿੱਚੋਂ ਪੈਦਾ ਹੋਏ ਨੇ ਉਹ।
ਹਾਂ, ਉਹ ਕਹਿੰਦਾ ਵੀ
ਇਹ ਇੱਕ ਜਮਾਤ ਦਾ ਨੁਮਾਇੰਦਾ, ਉਹ ਸਾਡੀ ਜਮਾਤ ਦੇ ਨੁਮਾਇੰਦੇ, ਉਹ ਇਹਨਾਂ ਦੇ ਰਾਹ ਤੇ ਨਹੀਂ ਚੱਲਣਗੇ। ਇਹ ਜਾਣਬੁੱਝ ਕੇ ਜਿੰਨਾ ਇਹ ਮਤਲਬ ਸ਼ੈਤਾਨ ਹੈ, ਪੜ੍ਹਿਆ ਲਿਖਿਆ, ਮੈਂ ਉਦੋਂ ਵੀ ਕਿਹਾ ਸੀ ਵੀ ਇਹ ਆਪਣੇ ਆਪ ਨੂੰ ਗਰੀਬ ਕਹੀ ਜਾਂਦਾ, ਕਰੋੜਾਂਪਤੀ ਹੈਗਾ, ਅਰਬਾਂਪਤੀ ਬਣਨਾ ਚਾਹੁੰਦਾ। ਉਹ ਜਾਤ ਦੇ ਤੌਰ ਤੇ ਉਹ ਵਰਤਣੀ ਚਾਹੁੰਦਾ, ਉਹਦੇ ਮਤਲਬ ਆਉਣਗੇ ਤਾਂ ਜੇ ਜਾਤ ਦੇ ਤੌਰ ਤੇ ਕਰਨਾ ਹੋਵੇ ਤਾਂ ਜਿਹੜੇ ਬਾਕੀ ਉੱਥੇ ਰਿਜ਼ਰਵ ਸੀਟ ਤੇ ਲੜਦੇ ਨੇ ਉਹ ਵੀ ਉਸ ਜਾਤ ਦੇ ਹੀ ਆ, ਫਿਰ ਉਹਨਾਂ ਦਾ ਘਿਰਾਓ ਕਿਉਂ ਨਹੀਂ ਹੁੰਦਾ? ਇਸ ਗੱਲ ਨੂੰ ਲੋਕ ਸਮਝ ਚੁੱਕੇ ਆ ਤੇ ਸਮਝਣਗੇ ਵੀ ਜੇ ਕੋਈ ਪੱਤਰਕਾਰ ਇਹ ਜੀ ਮਤਲਬ ਹਵਾ ਦੇਣ ਵਾਲੇ ਪਾਸੇ ਨੂੰ ਵੀ ਉਹਦੇ ਹੰਸਰਾਜ ਹੰਸ ਨਾਲ ਹੀ ਇਕੱਲੇ ਨਾਲ ਧੱਕਾ ਹੋ ਰਿਹਾ, ਮੈਂ ਕਹਿੰਦਾ ਉਹ ਪੱਤਰਕਾਰ ਨੂੰ ਵੀ ਆਪਦਾ ਦੁਬਾਰੇ ਸੋਚਣਾ ਚਾਹੀਦਾ, ਉਹ ਇਸ ਹਵਾ ਦੇ ਵਿੱਚ ਦੋਸ਼ੀ ਨਾ ਬਣੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਆਪਾਂ ਚੌਂਕੀਮਾਨ ਟੋਲ ਪਲਾਜ਼ੇ ਤੋਂ ਗੱਲਬਾਤ ਕੀਤੀ।